ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Phulkari punjabdi channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਨਾ ਤੁਹਾਨੂੰ ਦੱਸਾਂਗੇ ਜਿਹੜੇ ਆਪਣੇ ਇਹ ਦੇਖੋ ਚਨੂਨ ਸ਼ਫੋਨ ਦੇ ਦੁਪੱਟੇ ਹੁੰਦੇ ਨੇ, ਪਿਓਰ ਦੇ ਵਿੱਚ ਦੁਪੱਟੇ ਹੁੰਦੇ ਨੇ ਆਪਣੇ ਇਹ, ਇਹਨਾਂ ਦੇ ਉੱਤੇ ਮਤਲਬ ਜਦੋਂ ਆਪਾਂ ਫੁਲਕਾਰੀ ਦਾ ਕੰਮ ਕਰਦੇ ਆ, ਇਹਦੇ ਜਿਹੜੀ straight line ਆਪਣੀ ਮਾਰਕਿੰਗ ਨਾਲ ਉਹ ਮਤਲਬ ਬਿਲਕੁਲ ਸਟ੍ਰੇਟ ਨਹੀਂ ਬਣਦੀ ਹੈਗੀ। ਜੇ ਆਪਾਂ ਪੈਨਸਲ ਨਾਲ ਵੀ ਮਤਲਬ ਇਹਨੂੰ ਮਾਰਕ ਕਰਦੇ ਹਾਂ, ਇਹਦੀ ਮਾਰਕਿੰਗ ਕਰਦੇ ਹਾਂ ਦੁਪੱਟੇ ਤੇ, ਤਾਂ ਉਹ ਬਿਲਕੁਲ ਵੀ ਮਤਲਬ ਸਟ੍ਰੇਟ ਨਹੀਂ ਬਣਦੀ ਹੈਗੀ। ਆਪਾਂ ਤੁਹਾਨੂੰ ਬਹੁਤ ਸੌਖਾ ਤਰੀਕਾ ਦੱਸਾਂਗੇ ਕਿ ਇਹ ਦੁਪੱਟਿਆਂ 'ਤੇ ਜਦੋਂ ਆਪਾਂ ਲਾਈਨਾਂ ਬਣਾਉਣੀਆਂ ਨੇ ਡਿਜ਼ਾਈਨ ਤਿਆਰ ਕਰਨ ਵਾਸਤੇ, ਕੁੰਡੀ ਵਗੈਰਾ ਬਣਾਉਣ ਵਾਸਤੇ, ਜਾਲੀ ਵਗੈਰਾ ਪਾਉਣ ਵਾਸਤੇ, ਤੇ ਆਪਾਂ ਵੀ ਕੀ ਕਰੀਏ ਹੈ ਨਾ ਵੀ ਆਪਣੀ ਲਾਈਨ ਬਿਲਕੁਲ ਸਟ੍ਰੇਟ ਬਣੇ। ਉਹਦੇ ਲਈ ਆਪਾਂ ਕੀ ਕਰਨਾ ਆ, ਸਭ ਤੋਂ ਪਹਿਲਾਂ ਤਾਂ ਨਾ ਆਪਾਂ ਨੇ ਵੀ ਜਿੰਨਾ ਜਿੱਥੇ ਵੀ ਬਾਰਡਰ ਆਪਾਂ ਇਹਦਾ ਰੈਡੀ ਕਰਨਾ ਆ, ਠੀਕ ਹੈ, ਉੱਥੇ ਜਿੱਦਾਂ ਲਾ ਲਓ ਆਪਾਂ ਛੇ ਇੰਚ 'ਤੇ ਜਿਹੜਾ ਆਪਾਂ ਬਾਰਡਰ ਹੈ ਉਹ ਰੈਡੀ ਕਰਨਾ ਆ, ਠੀਕ ਹੈ। ਆਪਾਂ ਛੇ ਇੰਚ 'ਤੇ ਇਹਦੀ ਪਹਿਲਾਂ ਮਾਰਕਿੰਗ ਕਰ ਲਾਂਗੇ, ਬਿਲਕੁਲ ਆਪਾਂ ਹਲਕੀ ਜਿਹੀ ਡਾਟ ਹੈ ਜਿਹੜੀ ਲਗਾ ਲਾਂਗੇ ਪੈਨਸਲ ਨਾਲ, ਠੀਕ ਹੈ। ਹੁਣ ਆਪਾਂ ਇਹਨੂੰ ਕੀ ਕਰਨਾ ਆ, ਸੂਈ ਲੈ ਕੇ ਇਹਦੇ ਵਿੱਚ ਦੁਪੱਟੇ ਦੇ ਵਿੱਚ ਜਿੱਥੇ ਆਪਾਂ ਨਿਸ਼ਾਨੀ ਲਾਈ ਆ ਉੱਥੇ ਆਪਾਂ ਦੇਖੋ ਸੂਈ ਲੈ ਕੇ, ਠੀਕ ਹੈ, ਐਦਾਂ ਬਿਲਕੁਲ ਦੇਖੋ ਇੱਕ ਤਾਂ ਇੱਕ ਧਾਗਾ ਬਿਲਕੁਲ ਦੁਪੱਟੇ ਦੇ ਵਿੱਚੋਂ ਸਿਰਫ ਇੱਕ ਧਾਗਾ ਇਸ ਤਰੀਕੇ ਨਾਲ, ਜਿਹੜੀ ਆਪਾਂ ਇਹ ਮਤਲਬ ਤੁਹਾਨੂੰ ਦੱਸ ਰਹੇ ਹਾਂ ਕੰਨੀ ਸਾਈਡ ਆਪਾਂ ਦੱਸ ਰਹੇ ਹਾਂ, ਸਿਰਫ ਇੱਕ ਧਾਗਾ ਲੈ ਕੇ ਐਦਾਂ ਸੂਈ ਨਾਲ ਇਹਨੂੰ ਆਪਾਂ ਐਦਾਂ ਖਿੱਚ ਲੈਣਾ ਆ ਦੁਪੱਟੇ ਦੇ ਵਿੱਚੋਂ, ਠੀਕ ਹੈ। ਇਸ ਤਰੀਕੇ ਨਾਲ ਖਿੱਚ ਕੇ ਆਪਾਂ ਨੂੰ ਐਦਾਂ ਕਰਦੇ ਜਾਈ ਜਾਣਾ ਜਿੱਥੇ ਤੱਕ ਜਿੱਥੇ ਤੱਕ ਵੀ ਦੇਖੋ ਆਪਣਾ ਇਹ ਜਾਂਦਾ ਆ, ਉਹਨੂੰ ਤਾਂ ਅੰਗੂਠੇ ਦੀ ਮਦਦ ਨਾਲ ਪਿੱਛੇ ਪਿੱਛੇ ਨੂੰ ਲਿਜਾਈ ਜਾਵਾਂਗੇ, ਠੀਕ ਹੈ। ਵੀ ਆਪਣਾ ਦੇਖੋ ਇਹ ਕਿੱਥੇ ਤੱਕ ਜਾ ਰਿਹਾ ਆ। ਦੇਖੋ ਜਿੱਥੇ ਵੀ ਵਲ ਬਣੀ ਜਾਊਗਾ ਆਪਾਂ ਉੱਥੋਂ ਹੀ ਇਹਨੂੰ ਐਦਾਂ ਐਵੇਂ ਖਿੱਚ ਕੇ ਗਾਹਾਂ ਲਿਜਾਈ ਜਾਵਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਇਹਨੂੰ ਖਿੱਚਦੇ ਜਾਈ ਜਾਵਾਂਗੇ, ਠੀਕ ਹੈ, ਜਿੱਥੇ ਤੱਕ ਵੀ ਇਹ ਆਪਣਾ ਜਾਊਗਾ। ਹੁਣ ਇਹਦਾ ਫਾਇਦਾ ਕੀ ਹੈ ਇਸ ਤਰੀਕੇ ਨਾਲ ਆਪਾਂ ਨੂੰ ਧਾਗਾ ਖਿੱਚਣ ਦਾ, ਜਿੱਥੇ ਵੀ ਇਹ ਖਤਮ ਹੋ ਜਾਊਗਾ ਉੱਥੋਂ ਆਪਾਂ ਫੇਰ ਉਸੇ ਧਾਗੇ ਦੇ ਉੱਤੋਂ ਆਪਾਂ ਸੂਈ ਨਾਲ ਫੇਰ ਇੱਕ ਧਾਗਾ ਚੱਕ ਲਵਾਂਗੇ ਤੇ ਫਿਰ ਫੇਰ ਆਪਾਂ ਉਹਨੂੰ ਇਸ ਤਰੀਕੇ ਨਾਲ ਹੀ ਖਿੱਚ ਕੇ ਸਿਰੇ ਤੱਕ ਐਦਾਂ ਹੀ ਪੂਰੀ ਕੰਨੀ ਦੇ ਉੱਤੇ ਆਪਾਂ ਐਦਾਂ ਧਾਗਾ ਖਿੱਚ ਲਾਂਗੇ, ਠੀਕ ਹੈ। ਹੁਣ ਆਪਾਂ ਆਪਾਂ ਨੂੰ ਇਹ ਦਿਖੂਗਾ ਕਿ ਮੈਂ ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਨਾ ਹੈ, ਇਹਦੇ ਉੱਤੇ ਨਾ ਪ੍ਰੈਸ ਮਾਰ ਲੈਣੀ ਆ, ਠੀਕ ਹੈ ਜੀ। ਪ੍ਰੈਸ ਮਾਰ ਕੇ ਜਦੋਂ ਵੀ ਆਪਾਂ ਦੇਖੋ ਇਹਦੇ ਉੱਤੇ ਕੰਮ ਸਟਾਰਟ ਕਰਾਂਗੇ, ਦੇਖੋ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਦੇ ਉੱਤੇ ਆਪਾਂ ਫਰੇਮ ਰੱਖਾਂਗੇ, ਐਦਾਂ ਆਪਾਂ ਫਰੇਮ ਲਗਾਵਾਂਗੇ ਪਹਿਲਾਂ, ਐਦਾਂ ਫਰੇਮ ਹੈ ਜਿਹੜਾ ਲਗਾਵਾਂਗੇ। ਦੇਖੋ ਜੀ, ਹੁਣ ਆਪਾਂ ਕੀ ਕਰਨਾ ਆ, ਇਸ ਤਰੀਕੇ ਨਾਲ ਨਾ ਫਰੇਮ ਲਾ ਕੇ ਦੁਪੱਟੇ ਦੇ ਉੱਤੇ ਪੂਰਾ ਫਰੇਮ ਨੂੰ ਆ ਜਿਹੜਾ ਆਪਾਂ ਉਹ ਪੂਰਾ ਕੱਸ ਕੇ ਲਾਵਾਂਗੇ, ਕਿਉਂਕਿ ਇਹ ਚੁੰਨੀ ਆਪਣੀ ਬਲਾਂ ਵਾਲੀ ਹੁੰਦੀ ਹੈ। ਇਸ ਤਰੀਕੇ ਨਾਲ ਤਾਂ ਆਪਾਂ ਨੂੰ ਬਿਲਕੁਲ ਵੀ ਦਿਖਣਾ ਨਹੀਂ ਹੈਗਾ ਹਨਾ ਕਿ ਆਪਾਂ ਧਾਗਾ ਕਿੱਥੇ ਖਿੱਚਿਆ। ਜਦੋਂ ਆਪਾਂ ਫਰੇਮ ਲਗਾਵਾਂਗੇ ਫਿਰ ਆਪਾਂ ਨੂੰ ਪੂਰਾ ਐਨ ਦਿਖੂਗਾ, ਪੂਰੀ ਇੱਕ ਆਪਣੀ ਐਨ ਬਿਲਕੁਲ straight line ਬਣ ਜਾਣੀ ਆ। ਦੇਖੋ, ਜਿੱਦਾਂ ਆਪਣੀ ਇਹ ਲਾਈਨ ਸਟ੍ਰੇਟ ਬਣ ਰਹੀ ਆ ਇੱਥੇ ਤੱਕ, ਇਹ ਪੂਰੇ ਦੁਪੱਟੇ ਦੇ ਵਿੱਚ ਆਪਣੀ ਇਸ ਤਰੀਕੇ ਨਾਲ ਦੇਖੋ ਤੁਹਾਨੂੰ ਦਿਖ ਰਹੀ ਹੋਊਗੀ। ਫਰੇਮ ਲਾ ਕੇ ਹੀ ਪਤਾ ਲੱਗੂ ਆਪਾਂ ਨੂੰ, ਵੈਸੇ ਨਹੀਂ ਪਤਾ ਲੱਗਣਾ ਹੈਗਾ। ਇਸ ਤਰੀਕੇ ਨਾਲ ਇਹ ਪੂਰੀ ਆਪਣੀ ਬਿਲਕੁਲ straight line ਬਣ ਜਾਣੀ ਆ, ਠੀਕ ਹੈ, ਦੁਪੱਟੇ ਦੇ ਵਿੱਚ। ਹੁਣ ਜੋ ਵੀ ਆਪਾਂ ਕੰਮ ਸ਼ੁਰੂ ਕਰਨਾ, ਜਿੱਦਾਂ ਮੈਂ ਇਹਦੇ ਉੱਤੇ ਕੁੰਡੀ ਸ਼ੁਰੂ ਕਰਨੀ ਹੈ, ਮੈਨੂੰ ਐਦਾਂ ਕਿ ਮੇਰੀ ਲਾਈਨ ਬਿਲਕੁਲ ਵੀ ਵਿੰਗੀ ਨਾ ਜਾਵੇ, ਬਿਲਕੁਲ ਸਟ੍ਰੇਟ ਜਾਵੇ। ਸੋ ਇਸ ਤਰੀਕੇ ਨਾਲ ਆਪਾਂ ਧਾਗਾ ਖਿੱਚ ਕੇ ਇਹਨੂੰ ਬਿਲਕੁਲ ਲਾਈਨ ਨੂੰ ਸਟ੍ਰੇਟ ਖਿੱਚ ਸਕਦੇ ਹਾਂ। ਦੇਖੋ, ਹੁਣ ਆਪਾਂ ਆਰਾਮ ਨਾਲ ਇਹਦੇ ਉੱਤੇ ਇਸ ਤਰੀਕੇ ਨਾਲ ਫਰੇਮ ਲਗਾ ਕੇ ਬਿਲਕੁਲ ਲਾਈਨ ਦੇ ਉੱਤੇ ਉੱਤੇ ਆਪਾਂ ਐਨ ਚੰਗੀ ਤਰ੍ਹਾਂ ਇਹਨੂੰ ਕੰਮ ਨੂੰ ਕਰ ਸਕਦੇ ਹਾਂ। ਹੁਣ ਇਸ ਤਰੀਕੇ ਨਾਲ ਜਿਹੜੀ ਆਪਣੀ ਇਹ ਕੁੰਡੀ ਬਣਾਵਾਂਗੇ ਬਿਲਕੁਲ ਵੀ ਟੇਢੀ ਨਹੀਂ ਜਾਊਗੀ, ਬਿਲਕੁਲ ਇਹ ਸਿੱਧੀ ਜਾਊਗੀ। ਆਪਾਂ ਇਹ 'ਤੇ ਆਰਾਮ ਨਾਲ, ਕੋਈ ਐਦਾਂ ਨਹੀਂ ਹੈਗਾ ਹਨਾ ਵੀ ਇਹ ਦੁਪੱਟਾ ਬਲਾਂ ਵਾਲਾ ਵੀ ਲਾਈਨ ਖਿੱਚ ਕੇ। ਦੇਖੋ, ਜਦੋਂ ਆਪਾਂ ਲਾਈਨ ਖਿੱਚਾਂਗੇ ਉਦੋਂ ਆਪਾਂ ਨੂੰ ਜ਼ਰੂਰ ਥੋੜ੍ਹੀ ਜਿਹੀ ਦਿੱਕਤ ਆਊਗੀ ਵੀ ਦਿਖਣਾ ਨਹੀਂ ਹੈਗਾ, ਪਰ ਜਦੋਂ ਇਹ ਸਾਰੇ ਦੁਪੱਟੇ ਦੇ ਵਿੱਚ ਲਾਈਨ ਖਿੱਚੀ ਗਈ, ਆਪਾਂ ਇਹਦੇ ਉੱਤੇ ਫਰੇਮ ਲਗਾ ਲਿਆ ਲਾਈਨ ਦੇ ਉੱਤੇ, ਫਿਰ ਆਪਾਂ ਨੂੰ ਐਨ ਇਹ ਲਾਈਨ ਹੈ ਜਿਹੜੀ ਪੂਰੀ ਦਿਖੂਗੀ ਖਿੱਚੀ ਹੋਈ ਇਹਦੇ ਵਿੱਚ। ਹਾਂਜੀ, ਦੇਖੋ ਆਪਣੀ ਇਸ ਤਰੀਕੇ ਨਾਲ ਇਹ ਬਣ ਗਈ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਵੀਡੀਓ ਅੱਗੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇ ਤੁਹਾਨੂੰ ਸਾਡਾ ਇਹ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ ਨੇ। Thank you.